ਬਾਪੂ ਇਕੱਲਾ ਹੀ ਗੱਲਾਂ ਕਰੀ ਜਾਂਦਾ, ਕਿਉਂਕਿ ਗੱਲਾਂ ਕਰਨ ਵਾਲਾ ਰਿਹਾ ਹੀ ਨਹੀਂ ਕੋਈ।
ਉਹ ਤਾਂ ਮੈਨੂੰ ਪਤਾ ਨਹੀਂ।
ਜਿਹੜੇ ਹੈਗੇ ਆ ਉਹ ਕਰਨ ਨੂੰ ਤਿਆਰ ਨਹੀਂ ਕੋਈ। ਲਾਲ ਲਹੂ ਨੂੰ ਚਿੱਟਾ ਕਰੀ ਜਾਂਦੇ ਨੇ ਉਹ ਲੋਕ ਨੇ ਕਮਲੇ। ਤੁਸੀਂ ਵੀ ਆਇਓ, ਬਾਪੂ ਨੂੰ ਮਿਲ ਕੇ ਜਾਇਓ। ਕੋਈ ਗੱਲ ਨਹੀਂ, ਤੁਸੀਂ ਨਹੀਂ ਰੱਖ ਸਕਦੇ, ਸੰਭਾਲ ਨਹੀਂ ਸਕਦੇ, ਬਾਪੂ ਸਾਡੇ ਕੋਲ ਰਹਿ ਪਊਗਾ, ਪਰ ਆਓ ਤਾਂ ਸਹੀ। ਫੋਨ ਨਾ ਚੱਕਣਾ ਕੋਈ ਹੱਲ ਥੋੜ੍ਹੀ ਆ, ਸਾਡੇ ਨਾਲ ਗੱਲ ਨਾ ਕਰਨੀ ਕੋਈ ਹੱਲ ਥੋੜ੍ਹੀ ਆ ਜੀ।
ਦੇਖੋ ਜੀ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਬਾਪੂ ਅਮਰੀਕ ਸਿੰਘ ਸਨ of Gurdev Singh Kooner ਤੁਹਾਡੇ ਸਾਹਮਣੇ ਬੈਠੇ ਨੇ। ਜ਼ਿੰਦਗੀ ਦੇ ਵਿੱਚ ਪਤਾ ਨਹੀਂ ਇਹ ਸਾਡਾ ਸਫ਼ਰ ਕਿਸ ਤਰਫ ਨੂੰ, ਕਿੱਧਰ ਨੂੰ ਚਲੇ ਜਾਣਾ। ਬਾਪੂ ਜੀ ਦਾ ਵੀ ਹੱਸਦਾ ਖੇਡਦਾ ਪਰਿਵਾਰ ਸੀ। ਬਾਪੂ ਜੀ ਭਰਾ ਭਤੀਜਿਆਂ ਵਾਲੇ ਨੇ, ਵਧੀਆ ਘਰ ਸੀ, ਚਾਰ ਪੰਜ ਕਨਾਲ ਜ਼ਮੀਨ ਦੀ ਸੀ। ਅਮਰੀਕ ਸਿੰਘ ਕੂਨਰ ਖੇਤੀਬਾੜੀ ਕਰਦੇ ਸੀ, ਇਹਨਾਂ ਦੇ ਪਿਤਾ ਜੀ ਵੀ ਖੇਤੀਬਾੜੀ ਕਰਦੇ ਸੀ, ਨਾਲ ਡਰਾਈਵਰ ਸੀ, ਗੱਡੀ ਚਲਾਉਂਦੇ ਸੀ। ਆਪਣੇ ਦੋ ਬੱਚੇ ਪਾਲੇ, ਬੇਟਾ ਤੇ ਬੇਟੀ। ਬੇਟੀ ਵਿਆਹੀ ਗੁਜਰਾਤ ਵਿਆਹੀ ਹੋਈ ਆ। ਤੇ ਬਾਪੂ ਦਾ ਬੇਟਾ ਗਲ ਦੇ ਵਿੱਚ ਉਹਦੇ ਪ੍ਰੋਬਲਮ ਆ ਗਈ ਸੀ, ਟੌਂਸਲ ਬਣ ਗਈ, ਰਸੌਲੀ ਬਣ ਗਈ, ਉਹਦੀ ਡੈਥ ਹੋ ਗਈ, ਬਹੁਤ ਸਾਲ ਪਹਿਲਾਂ ਦੀ ਗੱਲ। ਪਰ ਉਸ ਤੋਂ ਬਾਅਦ ਵੀ ਬਾਪੂ ਆਪਣੇ ਦਿਨ ਕੱਟੀ ਜਾਂਦਾ ਸੀ, ਨਾਲ ਬਾਪੂ ਦੀ ਧਰਮ ਪਤਨੀ। ਬਾਪੂ ਜੀ, ਮਾਤਾ ਜੀ ਦਾ ਕੀ ਨਾਂ ਸੀ, ਘਰ ਵਾਲੀ ਦਾ ਤੁਹਾਡੀ ਦਾ?
ਮੇਰੀ ਨਾ ਉਹਦਾ ਨਾਮ ਮਨਜੀਤ ਕੌਰ ਸੀਗਾ।
ਮਨਜੀਤ ਕੌਰ ਜੀ। ਕਿਹੜੇ ਪਿੰਡ ਵਿਆਹੇ ਹੋ ਤੁਸੀਂ?
ਮੈਂ ਜਿੰਦੇ ਪਿੰਡ ਵਿਆਹ ਜੀ,
ਜਿੰਦੇ ਕਿਹੜੇ ਜ਼ਿਲ੍ਹੇ 'ਚ?
ਜਲੰਧਰ ਜ਼ਿਲ੍ਹੇ।
ਜਲੰਧਰ ਜ਼ਿਲ੍ਹੇ। ਤੇ ਤੁਹਾਡਾ ਪਿੰਡ ਕਿਹੜੇ ਜ਼ਿਲ੍ਹੇ 'ਚ ਆ?
ਪਿੰਡ ਵੀ ਜਲੰਧਰ ਜ਼ਿਲ੍ਹੇ 'ਚ ਹੀ।
ਪਿੰਡ ਦਾ ਕੀ ਨਾਮ ਆ?
ਪਿੰਡ ਦਾ ਨਾਮ ਉਦੇਸੀਆਂ।
ਹੈਂ?
ਉਦੇਸੀਆਂ,
ਉਦੇਸੀਆਂ। ਤਹਿਸੀਲ ਕਿਹੜੀ ਪੈਂਦੀ ਹੈ ਜੀ?
ਤਹਿਸੀਲ ਆਦਮਪੁਰ।
ਆਦਮਪੁਰ ਪੈਂਦੀ। ਤੇ ਬਾਪੂ ਜੀ ਸਾਨੂੰ ਰਾਏਕੋਟ ਸ਼ਹਿਰ ਤੋਂ ਮਿਲੇ, ਇੰਨੀ ਮਾੜੀ ਹਾਲਤ 'ਚ ਘੁੰਮਦੇ, ਕਈ ਦਿਨਾਂ ਤੋਂ ਉੱਥੇ ਘੁੰਮਦੇ ਸੀ। ਦਵਿੰਦਰ ਸਿੰਘ ਵੀਰ ਸਾਡੇ ਕੋਲੇ ਬਾਪੂ ਜੀ ਨੂੰ ਛੱਡ ਕੇ ਗਏ। ਬਾਪੂ ਜੀ ਇੰਨੀ ਮਾੜੀ ਹਾਲਤ ਦੇਖ ਕੇ, ਗੁਰਸਿੱਖ ਬੰਦਾ ਸੜਕਾਂ ਤੇ ਭਟਕਦਾ ਦੇਖ ਕੇ, ਤੇ ਗੁਰੂ ਦਾ ਸਿੱਖ ਬਜ਼ੁਰਗ ਜਿਹਦਾ ਜਵਾਨ ਪੁੱਤ ਚਲਿਆ ਗਿਆ, ਉਹ ਤਾਂ ਬਾਪੂ ਨੇ ਔਖਾ ਕੇ ਕੌੜਾ ਘੁੱਟ ਭਰ ਲਿਆ। ਚਲ ਆਪਣੀ ਧੀ ਨੂੰ ਵਿਆਹਿਆ, ਪਾਲਿਆ, ਪੜ੍ਹਾਇਆ, ਚੱਲ ਸੀ ਵੀ ਮੇਰੀ ਧੀ ਹੈਗੀ ਹੈ, ਮੇਰੇ ਵਾਰਸ ਹੈ ਮੇਰਾ। ਹੁਣ ਸਾਲ ਪਹਿਲਾਂ ਧਰਮ ਪਤਨੀ ਮਨਜੀਤ ਕੌਰ ਵੀ ਤੁਰ ਤੁਰ ਗਈ, ਉਹ ਵੀ ਚੱਲ ਵਸੀ। ਪਹਿਲਾਂ ਤਾਂ ਦੋਨੇ ਜਾਣੇ ਵਕਤ ਨੂੰ ਧੱਕਾ ਲਾਈ ਜਾਂਦੇ ਸੀ, ਖੇਤੀ ਕਰਦੇ ਸੀ, ਨਾਲ ਬਾਪੂ ਡਰਾਈਵਰੀ ਕਰਦਾ ਸੀ।
ਆਪਣਾ ਜੀਵਨ ਚਲਾਈ ਜਾਂਦੇ ਸੀ। ਹੁਣ ਧੀ ਵੀ ਬਹੁਤ ਦੂਰ ਵਿਆਹੀ ਹੈ ਗੁਜਰਾਤ ਦੇ ਵਿੱਚ, ਉਹ ਵੀ ਨਹੀਂ ਆ ਸਕਦੀ ਨੇੜੇ, ਮਦਦ ਨਹੀਂ ਕਰ ਸਕਦੀ, ਆਪਣੇ ਕੋਲੇ ਨਹੀਂ ਰੱਖ ਸਕਦੀ।
ਨਹੀਂ, ਉਹ ਪਤਾ ਕੀ ਆ, ਮੁੰਡਾ ਪੜ੍ਹਦਾ ਜੀ, ਮੈਂ ਮੁੰਡਾ ਸਕੂਲੇ ਪੜ੍ਹਦਾ, ਉਹਦੀ ਛੁੱਟੀਆਂ ਨੇ।
ਬੇਟਾ ਮੁੰਡਾ ਪੜ੍ਹਦਾ ਉਹਨਾਂ ਦਾ, ਉਹਨਾਂ ਦਾ ਦੋਹਤਾ ਬਾਪੂ ਦਾ ਉੱਥੇ ਪੜ੍ਹਦਾ ਸਕੂਲੇ। ਮਜਬੂਰੀਆਂ ਬਣ ਜਾਂਦੀਆਂ ਸਭ ਦੀਆਂ ਹੀ।
ਉਹ ਇੰਗਲਿਸ਼ ਸਕੂਲੇ ਪੜ੍ਹਦਾ।
ਫਿਰ ਬਾਪੂ ਹੁਣ ਇਕੱਲਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਇਕੱਲਾ ਹੀ ਬੋਲੀ ਜਾਣਾ, ਇਕੱਲੇ ਨੇ ਗੱਲਾਂ ਕਰੀ ਜਾਣੀਆਂ, ਜਿੱਧਰ ਨੂੰ ਮੂੰਹ ਹੋ ਗਿਆ ਉੱਧਰ ਨੂੰ ਤੁਰ ਕੇ ਚਲੇ ਜਾਣਾ। ਦੇਖੋ ਕਿੱਥੋਂ ਪਿੰਡ ਆ ਬਾਪੂ ਦਾ, ਉਟੇਸੀਆਂ ਉਦੇਸੀਆਂ, ਜਲੰਧਰ ਜ਼ਿਲ੍ਹੇ ਤੋਂ ਕਿੱਥੇ ਰਾਏਕੋਟ ਆ, ਤੁਰ ਤੁਰ ਕੇ ਤੁਰ ਤੁਰ ਕੇ ਉੱਥੇ ਜਾ ਪਹੁੰਚਿਆ ਬਾਪੂ।
ਦੇਸੀ।
ਤੇ ਫਿਰ ਸਾਡੇ ਕੋਲੇ ਬਾਪੂ ਜੀ ਨੂੰ ਲੈ ਕੇ ਆਏ ਵੀਰ ਵੀਹ ਤਰੀਕ ਨੂੰ, ਅੱਜ ਪੱਚੀ ਤਰੀਕ ਹੋ ਗਈ ਹੈ, ਪੰਜ ਦਿਨ ਹੋ ਗਏ। ਜਦੋਂ ਲੈ ਕੇ ਆਏ ਬਾਪੂ ਨੇ ਆਪਣਾ ਐਡਰੈਸ ਦੱਸਿਆ, ਪਿੰਡ ਦਾ ਨਾਮ ਦੱਸਿਆ ਸੀ। ਸਾਡੇ ਉੱਥੇ ਜੰਡੂ ਸਿੰਘ ਵਾਲੇ ਤੋਂ ਟੀਮ ਦੇ ਮੈਂਬਰ ਆ ਵੀਰ, ਉਹਨਾਂ ਦੀ ਡਿਊਟੀ ਲਾਈ, ਉਹ ਬਾਪੂ ਦੇ ਪਿੰਡ ਗਏ। ਉਦੇਸੀਆਂ ਪਿੰਡ ਜਾ ਕੇ ਉਹਨਾਂ ਨੇ ਗੱਲ ਕੀਤੀ, ਇਹਦੇ ਭਰਾ ਦਾ ਨੰਬਰ ਲਿਆ। ਇਹਨਾਂ ਦੇ ਭਾਈ ਸਾਹਿਬ ਕਹਿੰਦੇ ਵੀ ਮੈਂ ਆ ਕੇ ਲੈ ਜਾਂਦਾ। ਉਹਨਾਂ ਦਾ ਕੀ ਨਾਂ ਜੀ?
ਸੱਤ ਬਾਲਟ।
ਸਤਪਾਲ ਸਿੰਘ। ਚਲੋ ਸਾਨੂੰ ਐਸੀ ਬਾਪੂ ਦਾ ਭਰਾ ਆ ਰਿਹਾ ਲੈਣ, ਅਸੀਂ ਬਾਪੂ ਜੀ ਨੂੰ ਇੱਥੇ ਰੱਖ ਲਿਆ ਵੀ ਚੱਲ ਕੋਈ ਨਾ ਬਾਪੂ ਜੀ ਆਪਣੇ ਕੋਲ ਰਹਿੰਦੇ ਇੱਕ ਅੱਧਾ ਦਿਨ, ਵੀ ਕੱਲ੍ਹ ਨੂੰ ਆ ਕੇ ਲੈ ਜਾਣਗੇ, ਚੱਲ ਅੱਜ ਸ਼ਾਮ ਹੋ ਗਈ ਆ। ਦੂਸਰੇ ਦਿਨ ਨਹੀਂ ਆਏ ਉਹ, ਕਿਉਂਕਿ ਵੀਡੀਓ ਪਾਉਣ ਦਾ ਤਾਂ ਜ਼ਰੂਰਤ ਹੀ ਨਹੀਂ ਸੀ ਸਾਨੂੰ। ਐ ਸੀ ਬਾਪੂ ਦਾ ਪਰਿਵਾਰ ਲੱਭ ਗਿਆ, ਉਹਨਾਂ ਨੇ ਆ ਕੇ ਲੈ ਜਾਣਾ। ਦੂਸਰਾ ਦਿਨ ਲੰਘ ਗਿਆ, ਤੀਸਰਾ ਲੰਘ ਗਿਆ, ਫੋਨ ਕਰਦੇ ਫੋਨ ਚੱਕਣੋਂ ਹਟ ਗਏ, ਗੱਲ ਹੀ ਨਹੀਂ ਕਰਦੇ। ਸਰਪੰਚ ਸਾਹਿਬ ਨੂੰ ਫੋਨ ਕਰਿਆ, ਸਰਪੰਚ ਸਾਹਿਬ ਵੀ ਹੁਣ ਜਵਾਬ ਦੇ ਗਏ, ਉਹ ਕਹਿੰਦੇ ਸਾਡਾ ਵੀ ਨਹੀਂ ਫੋਨ ਚੱਕਦੇ।
ਇਹ ਜਿਹੜੀ ਵੀਡੀਓ ਨਾ ਜੀ, ਇਹ ਵੀ ਥੋੜ੍ਹਾ ਜਿਹਾ ਕੰਮ ਯਕਦਮ ਗੱਲ ਕਰ ਦਿੰਦੇ ਜੀ, ਵੀਡੀਓ ਜਿਹੜੀ ਪਾਉਣੀ ਯਕਦਮ ਨਾਲ ਤਾਂ ਤਾਂ
ਤੇ ਸਰਪੰਚ ਸਾਹਿਬ ਨੇ ਵੀ ਇਹੀ ਦੱਸਿਆ ਵੀ ਭਾਈ ਉਹ ਕੋਈ ਰਿਸਪੌਂਸ ਨਹੀਂ ਦੇ ਰਹੇ।
ਕੋਈ ਨਹੀਂ, ਕੋਈ ਨਹੀਂ, ਬੱਟੂ ਪਤਾ ਨਹੀਂ ਕੁਛ ਕਹਿੰਦੇ ਤੈਨੂੰ ਪਤਾ ਨਹੀਂ ਪਤਾ।
ਤੇ ਹੁਣ
ਹਾਂਜੀ,
ਬਾਪੂ ਇਕੱਲਾ ਹੀ ਗੱਲਾਂ ਕਰੀ ਜਾਂਦਾ,
ਪਤਾ ਨਹੀਂ ਕਿਹੜਾ
ਕਿਉਂਕਿ ਗੱਲਾਂ ਕਰਨ ਵਾਲਾ ਰਿਹਾ ਹੀ ਨਹੀਂ ਕੋਈ, ਜਿਹੜੇ ਹੈਗੇ ਆ ਉਹ ਕਰਨ ਨੂੰ ਤਿਆਰ ਨਹੀਂ ਕੋਈ। ਤੇ ਫਿਰ ਇਹਨਾਂ ਨੂੰ ਕਮਲਾ ਕਹਿੰਦੇ ਲੋਕ। ਇਹ ਨਹੀਂ ਕਮਲੇ ਭਾਈ, ਕਮਲੇ ਉਹ ਲੋਕ ਨੇ ਜਿਹੜੇ ਆਪਣੇ ਰਿਸ਼ਤੇ ਨਾਤੇ ਛੱਡੀ ਜਾਂਦੇ ਨੇ, ਜਿਹੜੇ ਨੌਹਾਂ ਨੂੰ ਮਾਸ ਤੋੜੀ ਜਾਂਦੇ ਨੇ, ਜਿਹੜੇ ਲਹੂ ਨੂੰ ਲਾਲ ਲਹੂ ਨੂੰ ਚਿੱਟਾ ਕਰੀ ਜਾਂਦੇ ਨੇ, ਉਹ ਲੋਕ ਨੇ ਕਮਲੇ। ਦੁੱਖ ਤਾਂ ਅੱਜ ਅਮਰੀਕ ਸਿੰਘ ਤੇ ਆਇਆ, ਕੱਲ੍ਹ ਨੂੰ ਸਤਪਾਲ ਸਿੰਘ ਤੇ ਵੀ ਆ ਸਕਦਾ, ਸਮੇਂ ਦਾ ਕੋਈ ਪਤਾ ਨਹੀਂ ਭਾਈ। ਇਹਦੀ ਜ਼ਮੀਨ ਜਾਇਦਾਦ ਲੈਣ ਵਾਸਤੇ ਭਰਾ ਹੋਣਗੇ, ਭਤੀਜੇ ਹੋਣਗੇ, ਇਹਦਾ ਘਰ ਲੈਣ ਵਾਸਤੇ ਵੀ ਭਰਾ ਭਤੀਜੇ ਹੋ ਜਾਣਗੇ।
ਨਹੀਂ ਨਹੀਂ, ਉਹ ਵੀ ਨਹੀਂ ਮੰਗਦੇ, ਉਹ ਵੀ ਨਹੀਂ ਮੰਗਦੇ ਜ਼ਮੀਨ, ਉਹਨਾਂ ਨੂੰ ਰੱਬ ਨੇ ਬਹੁਤ ਦਿੱਤਾ ਭਾਈ, ਅਸੀਂ ਜਮਰ ਅਮਰੀਕਾ ਗਿਆ।
ਅੱਛਾ ਜੀ, ਚਲੋ ਮਹਾਰਾਜ ਕਿਰਪਾ ਕਰੇ। ਪਰ ਅੱਜ ਤੁਹਾਡੀ ਬਾਂਹ ਤਾਂ ਫੜਨ, ਅੱਜ ਤੁਹਾਡੀ ਬਾਂਹ ਫੜਨ।
ਉਹ ਨਹੀਂ ਕੋਈ ਜ਼ਮੀਨ। ਹਾਂ, ਬਾਂਹ ਤਾਂ ਫੜਦੇ ਆ, ਪਰ ਮੈਂ ਉਹਨਾਂ ਤੋਂ ਛੁਡਾ ਕੇ ਤਾਂ ਉਹਨਾਂ ਦਾ ਘਰੋਂ ਬਾਂਹ ਤਾਂ ਫੜਦੇ ਆ। ਕੋਈ ਜ਼ਿੰਦਗੀ ਦਾ ਥੋੜ੍ਹਾ ਘੱਟ ਹੁੰਦਾ, ਘੱਟ ਲੱਗਦਾ ਵੀ ਹੁਣ ਖਤਮ ਹੀ ਹੋਣੇ ਵਾਲਾ।
ਆਪਣੇ ਆ ਨਾ ਜਿਹੜੇ, ਜਦੋਂ ਅਸੀਂ ਨਿੱਕੇ ਨਿੱਕੇ ਸੀ, ਅਸੀਂ ਘਰੋਂ ਭੱਜ ਜਾਂਦੇ ਸੀ, ਮਾਂ ਪਿਓ ਫੜ ਫੜ ਕੇ ਲਿਆਉਂਦੇ, ਨਵਾਉਂਦੇ ਸੀ, ਸਕੂਲੇ ਭੇਜਦੇ ਸੀ, ਤਿਆਰ ਕਰਦੇ ਸੀ। ਕਈ ਵਾਰੀ ਸਾਡੇ ਆਪਣਿਆਂ ਦੇ ਵੀ ਹਾਲਾਤ ਇਦਾਂ ਦੇ ਬਣ ਜਾਂਦੇ ਆ ਵੀ ਸਾਨੂੰ ਉਹਨਾਂ ਨੂੰ ਫੜ ਫੜ ਕੇ ਕਿਵੇਂ ਨਾ ਕਿਵੇਂ ਕਰਕੇ, ਕਿਵੇਂ ਨਾ ਕਿਵੇਂ ਕਰਕੇ।
ਉਹਦਾ ਥੋੜ੍ਹਾ ਜੀ ਕੀ ਗੱਲ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਸੌ ਹੱਥ ਰੱਸਾ ਸਿਰੇ ਤੇ ਗੰਢ। ਕਿਸੇ ਕਲਾਕਾਰ ਦਾ ਗਾਣਾ ਸੀਗਾ, ਕਹਿੰਦਾ ਸਾਡੇ ਆਪਣੇ ਤਾਂ ਹੋ ਗਏ ਪਰਾਇਆਂ ਕੀ ਹੋਣਾ। ਜਦੋਂ ਬੰਦਾ ਕਿਸੇ ਪਰਾਏ ਦੇ ਨਾਲ ਆਪਣੀ ਗੱਲ ਵਧਾਉਂਦਾ ਨਾ, ਤੇ ਉਦੋਂ ਫਿਰ ਕਹਿੰਦਾ ਸਾਡੇ ਆਪਣੇ ਕੀ ਹੋਏ, ਸਾਡੇ ਆਪਣੇ ਕੀ ਹੋਏ ਜੇ ਪਰਾਇਆਂ ਨਹੀਂ ਹੋਣਾ।
ਅਮਰੀਕ ਸਿੰਘ ਜੀ, ਤੁਸੀਂ ਇੰਨਾ ਕੀਤਾ ਆਪਣੇ, ਤੁਹਾਡਾ ਕੋਈ ਨਹੀਂ ਕਰ ਰਿਹਾ ਹੁਣ ਫਿਰ?
ਹੈਂ,
ਤੁਸੀਂ ਕਿਸੇ ਦਾ ਨਹੀਂ ਕੀਤਾ,
ਅਸੀਂ ਸਾਰਿਆਂ ਦਾ ਕੀਤਾ।
ਫਿਰ ਹੁਣ ਤੁਹਾਨੂੰ ਲੋੜ ਆ।
ਲੋੜ ਹੈਗੀ ਆ, ਜਿਹਨੇ ਹੁਣ ਵੀ ਕਰਨੀ ਉਹਨੇ ਹੁਣ ਵੀ ਭਰਨੀ ਆ। ਇਹ ਤਾਂ ਹਾਂ
ਫਿਰ ਤੁਸੀਂ ਘਰੇ ਕਾਹਤੋਂ ਨਹੀਂ ਰਹਿੰਦੇ ਆਪਣੇ? ਘਰੇ ਕਾਹਤੋਂ ਨਹੀਂ ਰਹਿੰਦੇ?
ਘਰ ਮੈਂ ਘੱਟ ਹੀ ਰਹਿੰਦਾ।
ਕਾਹਤੋਂ?
ਪਹਿਲਾਂ ਤੋਂ ਮੇਰੀ ਆਦਤ ਹੈ, ਜਦ ਮਾਤਾ ਹੁੰਦੀ ਮੈਂ ਘਰ ਹੁੰਦਾ ਸੀ, ਜਦੋਂ ਇਕੱਲਾ ਹੋ ਗਿਆ ਮੈਂ ਘਰ ਬਹੁਤ ਘੱਟ ਰਹਿੰਦਾ ਹੁੰਦਾ। ਖੂਹ 'ਤੇ ਚੱਲਣਾ ਤਾਂ ਖੂਹ ਦੇਖਣ ਲੱਗਾ
ਇੱਥੇ ਰਹੋਗੇ ਸਾਡੇ ਕੋਲ
ਕਿੰਨਾ ਚਿਰ
ਜਿੰਨਾ ਟਾਈਮ ਤੁਹਾਡਾ ਜੀ ਕਰੇ।
ਆਹੋ, ਜਿੰਨਾ ਚਿਰ ਜੀ ਕਰੂਗਾ ਮੈਂ ਰਹਿ ਲਊਂਗਾ।
ਠੀਕ ਹੈ,
ਤੇ ਤੂੰ ਮੈਨੂੰ ਕਿਤੇ ਨਾ ਕਿਤੇ ਛੱਡਿਓ, ਮੈਂ ਚੱਲੂੰਗਾ।
ਹੂੰ, ਠੀਕ ਹੈ ਬਾਪੂ।
ਹਾਂ,
ਚਲੋ ਸਾਡੀ ਤਾਂ ਇੱਕ ਬੇਨਤੀ ਹੋਈ ਆ ਬਾਪੂ ਦੇ ਪਰਿਵਾਰ ਨੂੰ, ਬਾਪੂ ਦੇ ਭਰਾਵਾਂ ਨੂੰ, ਭਤੀਜਿਆਂ ਨੂੰ ਵੀ ਭਾਈ ਠੀਕ ਆ, ਬਾਪੂ ਦਾ ਸੁਭਾਅ ਮਾੜਾ ਹੋਊਗਾ ਸ਼ਾਇਦ, ਜਾਂ ਬਾਪੂ ਦੀਆਂ ਕੋਈ ਆਦਤਾਂ ਮਾੜੀਆਂ ਹੋਣਗੀਆਂ, ਅਸੀਂ ਨਹੀਂ ਕਹਿੰਦੇ।
ਸੁਭਾਅ ਮੇਰਾ ਇਹ ਆ ਜੀ, ਮੈਨੂੰ ਜਦੋਂ ਗੁੱਸਾ ਆਇਆ ਨਾ ਫਿਰ ਮੈਂ ਦੇਖਦਾ ਹੁੰਦਾ ਕੌਣ ਆ, ਪਰ ਵੱਡੇ ਦੀ ਮੈਂ ਫਿਰ ਵੀ ਕਦਰ ਕਰਦਾ ਹੁੰਦਾ।
ਹੂੰ
ਜੇ ਕੋਈ ਛੋਟਾ ਤਿੰਨ ਪੰਜ ਕਰੇ ਨਾ ਤਾਂ ਯਕੀਨ ਨਹੀਂ ਕਰਨਾ। ਇੱਕ ਵਾਰੀ ਪਹਾੜੀਏ ਡਰਾਈਵਰ ਸਾਡੇ ਉਹਦੇ ਸੈੱਲ ਦੇ ਲੱਗੇ ਹੋਏ ਸੀਗੇ, ਉਹਨਾਂ ਨੇ ਸਾਲਿਆਂ ਨੇ ਦਾਰੂ ਪਿਲਾ ਪਿਲਾ ਕੇ ਨਾ ਤੇ ਮੈਨੂੰ ਮੇਰੇ ਭਰਾ ਨਾਲ ਲੜਾ ਦਿੱਤਾ। ਦਾਰੂ ਮੇਰੀ ਪੀਤੀ, ਉਹ ਜਿਹੜੀ ਕਬੱਡੀ ਦੀ ਪੁੱਛ ਨਾ, ਉਹ ਗੁਰਦਾਸਪੁਰੀਆਂ ਤੋਂ ਫਰੀਦਕੋਟਿਆਂ ਤੋਂ, ਮੇਰੇ ਤੋਂ ਉਹਦੇ ਭਰਾ ਦੇ ਪੁੱਛ ਲੱਗ ਗਈ ਉੱਥੇ ਕੰਡੇ ਦੇ ਉੱਤੇ, ਉਹ ਡਿੱਗ ਗਿਆ, ਮੈਂ ਉਠਾ ਲਿਆ ਫਿਰ। ਤਦ ਵੀ ਫੇਰ ਚਲੋ ਵਧੀਆ ਹੋ ਗਿਆ। ਇੱਦਾਂ ਕਰਕੇ ਆ ਜਿਹੜਾ ਗੁੱਸਾ ਹੁੰਦਾ ਨਾ, ਗੁੱਸੇ ਨੂੰ ਮਾਰਨਾ ਚਾਹੀਦਾ।
ਆਪਣਿਆਂ ਤੋਂ ਦੂਰ ਹੋਣ ਦੀ ਤਕਲੀਫ ਝੱਲ ਰਿਹਾ, ਕੋਈ ਆਪਣਾ ਕਹਿਣ ਵਾਲਾ ਨਹੀਂ ਬਚਿਆ।
ਕਈ ਬੰਦੇ ਕਹਿੰਦੇ,
ਧੀ ਆ ਪਰ ਉਹ ਆਪਦੀਆਂ ਜ਼ਿੰਦਗੀ ਦੇ ਵਿੱਚ ਵਿਅਸਤ ਆ ਕਿਤੇ। ਸਾਡੀ ਬੇਨਤੀ ਹੈ ਭੈਣ ਨੂੰ ਵੀ, ਪ੍ਰਭਜੋ ਪ੍ਰਭਜੋਤ ਕੌਰ ਨੂੰ ਵੀ, ਭੈਣੇ ਬਾਪੂ ਆ, ਮਿਲੋ ਆ ਕੇ। ਅਸੀਂ ਇੱਥੇ supneya da ghar ਤੋਂ ਬੋਲਦੇ ਆ, ਬਾਪੂ ਸਾਡੇ ਕੋਲੇ ਆ, ਰਾਏਕੋਟ ਤੋਂ ਲੈ ਕੇ ਆਏ, ਹੁਣ ਇੱਥੇ ਬਾਪੂ ਹਸਪਤਾਲ 'ਚ ਜੇਰੇ ਇਲਾਜ ਆ। ਤੁਹਾਡਾ ਖਰਚਾ ਕੋਈ ਨਹੀਂ ਆਉਣਾ, ਖਰਚਾ ਤੁਹਾਡਾ ਸਮਾਂ ਆਉਣਾ, ਥੋੜਾ ਟਾਈਮ ਦੇ ਦਿਓ, ਆਓ ਆ ਕੇ ਮਿਲੋ, ਗੱਲਬਾਤ ਕਰੀਏ ਆਪਾਂ। ਜਿਹਨੇ ਸਾਰੀ ਜ਼ਿੰਦਗੀ ਕਿਰਤ ਕੀਤੀ ਹੋਵੇ, ਜਿਹਦਾ ਸ਼ੇਰ ਵਰਗਾ ਪੁੱਤ ਦੁਨੀਆ ਤੋਂ ਚਲਿਆ ਗਿਆ, ਜਿਹਦੀ ਜੀਵਨ ਸਾਥਣ ਵੀ ਤੁਰ ਗਈ ਨਾਲ ਦੀ, ਜਿਹੜੀ ਦੁੱਖ ਸੁੱਖ 'ਚ ਨਾਲ ਖੜਦੀ ਸੀ, ਉਹਦੇ ਐਦਾਂ ਦੇ ਹਾਲਾਤ ਬਣਨੇ, ਇਹ ਉਸ ਤੋਂ ਵੀ ਵੱਡਾ ਦੁਖਦਾਈ ਪਹਿਲੂ ਆ। ਇਹ ਨਹੀਂ ਸੀ ਹੋਣਾ ਚਾਹੀਦਾ। ਜੇ ਹੋਇਆ ਵਾ ਤਾਂ ਆਪਾਂ ਰਲ ਕੇ ਠੀਕ ਕਰੀਏ ਭਾਈ। ਧੰਨਵਾਦ ਉਹ ਦਵਿੰਦਰ ਸਿੰਘ ਬਾਈ ਦਾ ਜਿਹੜਾ ਰਾਏਕੋਟ ਤੋਂ ਸਾਡੇ ਕੋਲ ਛੱਡ ਕੇ ਗਿਆ ਬਾਪੂ ਨੂੰ। ਤੁਸੀਂ ਵੀ ਆਇਓ, ਬਾਪੂ ਨੂੰ ਮਿਲ ਕੇ ਜਾਇਓ। ਕੋਈ ਗੱਲ ਨਹੀਂ, ਤੁਸੀਂ ਨਹੀਂ ਰੱਖ ਸਕਦੇ, ਸੰਭਾਲ ਨਹੀਂ ਸਕਦੇ, ਬਾਪੂ ਸਾਡੇ ਕੋਲ ਰਹਿ ਪਊਗਾ, ਪਰ ਆਓ ਤਾਂ ਸਹੀ। ਫੋਨ ਨਾ ਚੱਕਣਾ ਕੋਈ ਹੱਲ ਥੋੜੀ ਆ, ਸਾਡੇ ਨਾਲ ਗੱਲ ਨਾ ਕਰਨੀ ਕੋਈ ਹੱਲ ਥੋੜੀ ਆ।
ਦੇਖੋ ਜੀ, ਤੁਹਾਨੂੰ ਮੈਂ ਪਹਿਲੀ ਗੱਲ ਦੱਸਾਂ, ਜਦੋਂ ਮੈਂ ਓਪਰੇਸ਼ਨ ਬੈਠਾ ਹੋਵਾਂ ਨਾ, ਉਦੋਂ ਵੀ ਮੇਰਾ ਭਰਾ ਨਹੀਂ ਫੋਨ ਚੱਕਦਾ ਫਸਟ ਗੱਲ।
ਹੂੰ
ਮੈਂ ਘਰ ਬੈਠਾ ਹੋਵਾਂ ਨਾ, ਮੈਂ ਮੇਰਾ ਫੋਨ ਮੈਂ ਆਪੇ ਬੰਦ ਕੀਤਾ। ਕੋਈ ਚੱਲਦਾ ਹੋਵੇ ਨਾ ਫੋਨ, ਮੈਂ ਹਰੇਕ ਦਾ ਫੋਨ ਚੱਕਦਾ। ਸਿੱਧੂ ਮੂਸੇਵਾਲੇ ਦੇ ਗਏ ਇੱਕੋ ਵਾਰੀ, ਉਹਦਾ ਘੱਟੋ ਘੱਟ ਮੈਨੂੰ ਸੱਤ ਅੱਠ ਵਾਰ ਫੋਨ ਆਇਆ ਹੋਣਾ, ਪਰ ਮੈਂ ਫੋਨ ਨਹੀਂ ਸੀ ਚੱਕਿਆ।
ਹੂੰ ਕਰਿਓ ਅਰਦਾਸ ਬੇਨਤੀ, ਬਾਪੂ ਤਕੜਾ ਹੋਵੇ, ਤੰਦਰੁਸਤ ਹੋਵੇ।
ਉਹ ਜਿਹੜੀ ਠਾਰ ਗੱਡੀ ਆ ਨਾ, ਉਹ ਇਸੇ ਕੰਮ ਵਾਸਤੇ ਬਣੀ। ਉਸ ਗੱਡੀ ਦੀ ਕੀਮਤ ਬਹੁਤ ਵਧੀਆ ਠਾਰ ਗੱਡੀ ਦੀ।
ਬਾਪੂ ਦੇ ਪਰਿਵਾਰ ਨੂੰ ਮਹਾਰਾਜ ਸਮੱਤ ਬਖਸ਼ਣ, ਉਹ ਆ ਕੇ ਬਾਪੂ ਨੂੰ ਮਿਲਣ।
ਇੱਕ ਠਾਰ ਗੱਡੀ
ਸਰਦਾਰ ਅਮਰੀਕ ਸਿੰਘ ਸਨ of Gurdev Singh, ਪਿੰਡ ਉਦੇਸੀਆਂ, ਜ਼ਿਲ੍ਹਾ ਜਲੰਧਰ।
ਤੇ ਇੱਕ ਉਹ ਸ਼ੀਸ਼ੇ ਵਾਲੀ ਜਿਹੜੀ ਗੱਡੀ ਆ ਹਾਥੀ, ਇਹ ਦੋਨੇ ਠਾਰ ਗੱਡੀਆਂ ਹੀ ਆ। ਉਹ ਜਿਹੜੀ ਗੱਡੀ ਏਜੰਸੀ 'ਚ ਆਵੇ, ਉਹ ਵਿਕਣੀ ਤਾਂ ਹੈਗੀ ਆ।
ਪੁੱਤ ਇਸ ਦੁਨੀਆ ਤੋਂ ਤੁਰ ਗਿਆ, ਧਰਮ ਪਤਨੀ ਵੀ ਇਸ ਦੁਨੀਆ ਤੋਂ ਤੁਰ ਗਈ, ਕੱਲਾ ਬਾਪੂ ਅੱਜ ਸੜਕਾਂ ਤੇ ਧੂੜ ਫੱਕਣ ਜੋਗਾ ਰਹਿ ਗਿਆ। waheguru ਜੀ ਕਾ ਖਾਲਸਾ, waheguru ਜੀ ਕੀ।